ਤੁਹਾਡਾ ਸਵਾਲ ਬਹੁਤ ਵਧੀਆ।
ਤੇ ਦੋ ਅਕਤੂਬਰ ਤੱਕ ਇੱਕ ਮਹੀਨੇ ਦੇ ਵਿੱਚ ਵਿੱਚ ਆ ਕੇ ਆਪਦਾ ਬਿਨਾਂ ਘਸਾਈ ਕਟਵਾਏ ਹੋਏ ਆਪਣੇ ਇੱਥੇ ਟਾਇਰ ਆ ਜਿਹੜੇ ਉਹ ਬਦਲਾ ਸਕਦੇ ਆ। ਆਜੋ।
ਮੈਂ ਕਿਹਾ ਜਿਹੜੇ ਐਗਰੀਕਲਚਰ ਵਾਲੇ ਆ, ਜਨਵਰੀ ਚੌਵੀ ਚ ਇਹਨਾਂ ਨੇ ਚੜਾਏ ਆ, ਆਪਾਂ ਉਹਨਾਂ ਤੋਂ ਘਸਾਈ ਨਹੀਂ ਲਵਾਂਗੇ, ਤੇ ਜਿਹੜੇ ਦੂਜੇ ਆ
ਹੋਇਆ ਉਹ ਦੇ ਕੇ ਬਾਈ ਤੁਸੀਂ ਆਪਦੇ ਟਾਇਰ ਬਦਲ ਸਕਦੇ ਆ। ਤੇ ਕਿਸਾਨਾਂ ਦਾ ਜੀ ਹੋਰ ਕੋਈ ਗਿਲਾ ਸ਼ਿਕਵਾ ਬਾਈ ਹੋਰਾਂ ਨਾਲ?
ਤੇ ਉਹਨਾਂ ਬੰਦਿਆਂ ਦੇ ਮੈਂ ਟਾਇਰ ਬਿਨਾਂ ਘਸਾਈ ਤੋਂ ਬਦਲ ਕੇ ਦੇ ਰਿਹਾ, ਉਹ ਵੀ ਜਿਹੜੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਤੇ ਐਗਰੀਕਲਚਰ ਚੱਲੇ ਜਿਹੜੇ।
ਹਾਂਜੀ ਬਾਈ, ਇਹਨਾਂ ਕਰਤਾਰ ਦੇ ਟਾਇਰਾਂ ਦਾ ਜਿਹੜਾ ਮੋਟਲ ਦੇ ਜਿਹੜੇ ਕਰਤਾਰ ਕੰਪਨੀ ਦੇ ਟਾਇਰ ਆ, ਇਹਨਾਂ ਦਾ ਜਿਹੜਾ ਅੱਜ ਜਿਹੜਾ ਰੌਲਾ ਚੱਲੀ ਜਾਂਦਾ, ਇਹਦੇ ਸੰਬੰਧ ਦੇ ਵਿੱਚ ਕਿਸਾਨ ਇਕੱਠੇ ਹੋਏ ਆ। ਬਿਲਕੁਲ ਨਵੇਂ ਟਾਇਰ ਆ ਤੇ ਸਾਰਿਆਂ ਦੀ ਗੁੱਡੀ ਪੱਟੀ ਗਈ ਸੀ ਇਹਨਾਂ ਦੀ। ਆਹ ਦੇਖ ਤੁਸੀਂ ਸਕਦੇ ਆ, ਬਿਲਕੁਲ ਨਵੇਂ ਟਾਇਰ ਤੇ ਇਹਨਾਂ ਦੇ ਨਾਲ ਹੀ ਜਿਹੜੇ ਸਕੀਮ ਦੇ ਵਿੱਚ ਟਾਇਰ ਪਾਏ ਗਏ ਸੀ ਇਹ ਮਾਘੀ ਦੇ ਮੇਲੇ ਤੇ ਕਿਸਾਨ ਟਾਇਰਾਂ ਨੂੰ। ਤੇ ਰੌਲਾ ਚੱਲੀ ਜਾਂਦਾ ਸੀਗਾ ਵੀ ਟਰੈਕਟਰਾਂ ਦੇ ਜਿਹੜੇ ਕਿਸਾਨ ਟਾਇਰਾਂ ਨੇ ਜਿਹੜੇ ਮਾੜੇ ਟਾਇਰ ਪਾਏ ਹੋਏ ਆ, ਤੇ ਉਹ ਅੱਜ ਸਾਰੇ ਕਿਸਾਨ ਭਰਾ ਜਿਹੜੇ ਉਹ ਇੱਥੇ ਪਹੁੰਚੇ ਆਪਣੇ। ਆਹ ਤੋਂ ਇਹ ਜਿਹੜੇ ਉਹ ਸਾਰੇ ਟਰੈਕਟਰ ਖੜੇ ਹੋਏ ਨੇ, ਠੀਕ ਆ, ਜਿਨ੍ਹਾਂ ਦੇ ਟਾਇਰ ਸੀਗੇ ਖਰਾਬ ਹੋਏ ਇਹਨਾਂ ਦੇ। ਤੇ ਅੱਜ ਇੱਥੇ ਕਿਸਾਨਾਂ ਦਾ ਇਕੱਠ ਸੀਗਾ ਤੇ ਸਾਰੇ ਕਿਸਾਨ ਇੱਥੇ ਪਹੁੰਚੇ ਹੋਏ ਨੇ। ਕਿਸਾਨ ਟਾਇਰਾਂ ਵਾਲਿਆਂ ਦੇ ਗੱਲਬਾਤ ਕਰਦੇ ਆ ਵੀ ਕੀ ਫੈਸਲਾ ਹੋਇਆ ਤੇ ਜਿਹੜੇ ਕਿਸਾਨ ਆ ਉਹ ਜਿਹੜੇ ਉਹ ਫੈਸਲੇ ਨਾਲ ਸਹਿਮਤ ਹੈਗੇ ਆ ਕਿ ਹੈ। ਅੱਜ ਆਪਾਂ ਕਿਸਾਨਾਂ ਨਾਲ ਗੱਲ ਕਰਦੇ।
ਇਹ ਨੇੜੇ ਆ ਨਾ।
ਆਓ ਭੁੱਲਰ ਸਾਹਿਬ। ਹਾਂਜੀ, ਆਪਣੇ ਨਾਲ ਕਿਸਾਨ ਟਾਇਰ ਦੇ ਜਿਹੜੇ ਮਾਲਕ ਆ ਉਹ ਬਾਦਲ ਸਾਹਿਬ ਉਹਨਾਂ ਦੇ ਨਾਂ ਨਾਲ ਜਿਹੜੇ ਜਾਣੇ ਜਾਂਦੇ ਆ, ਉਹ ਇੱਥੇ ਨਾਲ ਆ ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕੀ ਫੈਸਲਾ ਹੋਇਆ ਤੇ ਕਿਸਾਨ ਆ ਜਿਹੜੇ ਉਹ ਸਾਰੇ ਸਹਿਮਤ ਹੈਗੇ ਕਿ ਹੈ ਨਹੀਂ।
ਹਾਂ, ਨਹੀਂ ਖਿਆਲ ਨਹੀਂ।
ਹਾਂਜੀ ਹਾਂਜੀ, ਜਿਹੜਾ ਬਾਈ ਜੀ ਅੱਜ ਆਪਣਾ ਫੈਸਲਾ ਹੋਇਆ ਇੱਥੇ, ਜਿਹੜੇ ਮੰਨ ਲਓ ਵੀ ਟਾਇਰ ਖਰਾਬ ਹੋਏ ਸੀਗੇ, ਉਹਨਾਂ ਦਾ ਕੀ ਫੈਸਲਾ ਹੋਇਆ ਤੇ ਕੀ ਹੈਗਾ ਉਹ ਸਾਰਾ ਮਾੜਾ ਦਰਸ਼ਕਾਂ ਨੂੰ ਦੱਸੋ।
ਅੱਛਾ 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 ਗੱਲ ਕਰ ਲਈ, ਗੱਲ ਕਰ ਗੱਲ
ਪਹਿਲਾਂ ਤਾਂ ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਛਾ,
ਅੱਜ ਸਾਡਾ ਫੈਸਲਾ ਸਰਦਾਰ ਬੂਟਾ ਸਿੰਘ ਜੀ ਦੇ ਕਹਿਣ ਤੇ, ਜੋ ਕਿ ਪ੍ਰਧਾਨ ਨੇ
ਚੱਲ ਠੀਕ ਹੈ, ਗੱਲ ਹੀ ਕੋਈ ਭਰਾਵਾ, ਸਾਡੇ ਨਾਲ ਖੜੇ ਆ ਪਤਾ।
ਇਹਨਾਂ ਨੇ ਮੈਨੂੰ ਮੇਰੇ ਨਾਲ ਰਾਬਤਾ ਬਣਾਇਆ ਤੇ ਮੈਂ ਇਹਨਾਂ ਨੂੰ ਮਿਲਿਆ। ਇਹਨਾਂ ਨੇ ਕਿਹਾ ਵੀ ਮੇਰੇ ਕਿਸਾਨ ਮਿੱਤਰ ਆ ਤੇ ਟਾਇਰ ਦਾ ਮੈਂ ਪਹਿਲਾਂ ਹੀ ਵੀਡੀਓ ਪਾ ਚੁੱਕਾ ਕਿ ਮੈਂ ਬਦਲ ਕੇ ਦੇਣੇ ਆ। ਪ੍ਰਧਾਨ ਜੀ ਕਹਿੰਦੇ ਵੀ ਆਪਾਂ ਉਹਨਾਂ ਤੋਂ ਘਸਾਈ ਨਹੀਂ ਲੈਣੀ।
ਅੱਛਾ ਅੱਛਾ।
ਮੈਂ ਕਿਹਾ ਜਿਹੜੇ ਐਗਰੀਕਲਚਰ ਵਾਲੇ ਆ, ਜਨਵਰੀ ਚੌਵੀ ਚ ਇਹਨਾਂ ਨੇ ਚੜਾਏ ਆ, ਆਪਾਂ ਉਹਨਾਂ ਤੋਂ ਘਸਾਈ ਨਹੀਂ ਲਵਾਂਗੇ, ਤੇ ਜਿਹੜੇ ਦੂਜੇ ਆ,
ਓਏ ਇੱਕ ਮਿੰਟ ਰੁਕ ਜਾ।
ਜਿਹੜੇ ਦੂਜੇ ਆ ਉਹਨਾਂ ਤੋਂ ਆਪਾਂ ਮਤਲਬ ਕਿ ਕਮਰਸ਼ੀਅਲ ਵਾਲੇ ਉਹ ਕਢਾਈ ਲਵਾਂਗੇ।
ਜਿਹੜੇ ਕਮਰਸ਼ੀਅਲ ਉਹਦੇ ਕਸਾਈ ਲਾ
ਦੂਜਾ ਆਈ ਕਿਉਂ ਪ੍ਰਧਾਨ ਜੀ, ਜਿੰਨਾ ਕਿ ਕੰਪਨੀ ਬਦਲਣੀ ਹੈ ਉਹਦਾ ਵਾਧਾ ਘਾਟਾ ਹੋਊਗਾ।
ਨਹੀਂ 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 ਨਹੀਂ।
ਆ ਬਾਈ ਹੋਰਾਂ ਦਾ ਅੱਜ ਬਈ ਇੱਥੇ ਕਿਸਾਨਾਂ ਨਾਲ ਫੈਸਲਾ ਹੋਇਆ। ਮੰਨ ਲਓ ਪੰਜਾਹ ਹਜ਼ਾਰ ਰੁਪਏ ਦੇ ਜੇ ਕਿਸੇ ਦੇ ਟਾਇਰ ਉਦੋਂ ਪਵਾਏ ਸੀਗੇ ਕਰਤਾਰ ਦੇ, ਤੇ ਅੱਜ ਉਹ ਬੰਦੇ ਨੇ ਜੇ ਕਿਸੇ ਹੋਰ ਕੰਪਨੀ ਦੇ ਟਾਇਰ ਪਵਾਉਣੇ ਆ, ਜੇ ਉਹ ਟਾਇਰ ਸੱਠ ਹਜ਼ਾਰ ਰੁਪਏ ਦੇ ਹੋਏ ਆ, ਬਾਈ ਹੋਰੇ ਬਗੈਰ ਘਸਾਈ ਕੱਟੇ ਪੰਜਾਹ ਹਜ਼ਾਰ ਰੁਪਏ ਦੇ ਕਰਤਾਰ ਦੇ ਟਾਇਰ ਕੱਟ ਕੇ ਤੇ ਦਸ ਦਸ ਹਜ਼ਾਰ ਰੁਪਇਆ ਜਾਂ ਬਾਰਾਂ ਹਜ਼ਾਰ ਰੁਪਇਆ ਜਿੰਨ ਆ ਜਿਹੜਾ ਵੀ ਰੇਟ ਹੋਇਆ ਉਹ ਦੇ ਕੇ ਬਾਈ ਤੁਸੀਂ ਆਪਦੇ ਟਾਇਰ ਬਦਲ ਸਕਦੇ ਆ।
ਜਿਹੜਾ ਜਿਹੜਾ ਵੀ ਰੇਟ ਹੋ, ਜਿਹੜਾ ਵੀ ਰੇਟ ਹੋਇਆ।
ਤੇ ਕਿਸਾਨਾਂ ਦਾ ਜੀ ਹੋਰ ਕੋਈ ਗਿਲਾ ਸ਼ਿਕਵਾ ਬਾਈ ਹੋਰਾਂ ਨਾਲ? ਤੁਹਾਡਾ
ਇੱਕ ਮਹੀਨੇ ਇੱਕ ਮਹੀਨੇ ਦੀ ਮੋਹਰ ਦਿੱਤੀ ਹੈ, ਜੇ ਪੈਸੇ ਕਿਸੇ ਕੋਲ ਨਹੀਂ ਇੱਕ ਮਹੀਨੇ ਦਾ ਝੋਨਾ ਵੱਢ ਕੇ ਬਾਈ ਨੂੰ ਪੈਸੇ ਦੇ ਕੇ ਟਾਇਰ ਪਵਾ ਸਕਦਾ, ਕੋਈ ਘਸਾਈ ਨਹੀਂ, ਕੋਈ ਉਹਦਾ ਖਰਚਾ ਨਹੀਂ। ਜਿਹੜੇ ਟਾਇਰ ਵੱਧ ਪੈਸੇ ਪੈਣਗੇ, ਉਹਦੇ ਪੈਸੇ ਦੇ ਕੇ ਆਦੇ ਟਾਇਰ ਪਵਾ ਸਕਦਾ।
ਹਾਂਜੀ, ਇਹ ਬਾਈ ਹੋਰਾਂ
ਤੇ ਉਹ ਸਭ ਕੁਝ ਆਪੇ ਪਾਊ।
ਹਾਂਜੀ,
ਲੇਬਰ ਦਾ ਖਰਚਾ ਬਾਈ ਦਾ ਹੀ ਵਿੱਚ ਪੱਟਾ।
ਹਾਂ, ਇਹਨਾਂ ਨੇ ਆਪੇ ਬਦਲ ਕੇ ਦੇਣੇ ਆ।
ਕੋਈ ਗੱਲ ਨਹੀਂ ਯਾਰ।
ਹਾਂ ਹਾਂਜੀ, ਇਹਦੇ ਵਿੱਚ ਇਹ ਫੈਸਲਾ ਹੋਇਆ ਬਾਈ, ਅੱਜ ਜਿੰਨੇ ਵੀ ਤੇ ਕਿਸਾਨ ਪਹੁੰਚੇ ਸੀਗੇ ਤੇ ਇੱਥੇ ਕਿਸਾਨ ਟਾਇਰਾਂ ਵਾਲੇ ਜਿਹੜੇ ਓਨਰ ਸੀਗੇ, ਇਹਨਾਂ ਨਾਲ ਤੁਸੀਂ ਗੱਲਬਾਤ ਕੀਤੀ ਆ। ਇਹਨਾਂ ਨੇ ਕਿਹਾ ਤਾਂ ਭਾਈ ਵੀ ਅਸੀਂ ਟਾਇਰ ਬਦਲ ਦਾਂਗੇ। ਤੇ ਜਿੰਨਾ ਵੀ ਕਿਸਾਨ ਭਰਾਵਾਂ ਨੇ ਇੱਥੇ ਕਰਤਾਰ ਦੇ ਟਾਇਰ ਮੁਕਤਸਰ ਕਿਸਾਨ ਟਾਇਰਾਂ ਤੋਂ ਪਵਾਏ ਆ, ਉਹ ਆਪਣਾ ਦੋ ਸਤੰਬਰ ਅੱਜ ਹੋ ਗਈ ਆ ਤੇ ਦੋ ਅਕਤੂਬਰ ਤੱਕ ਇੱਕ ਮਹੀਨੇ ਦੇ ਵਿੱਚ ਵਿੱਚ ਆ ਕੇ ਆਪਦਾ ਬਿਨਾਂ ਘਸਾਈ ਕਟਵਾਏ ਹੋਏ ਆਪਣੇ ਇੱਥੇ ਟਾਇਰ ਆ ਜਿਹੜੇ ਉਹ ਬਦਲਾ ਸਕਦੇ ਆ। ਆਜੋ ਆਪਾਂ ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਜਿਹੜਾ ਫੈਸਲਾ ਹੋਇਆ
ਅੱਜ ਬਈ ਫੈਸਲਾ ਇਹੀ ਹੋਇਆ, ਜੇ ਇਹਨਾਂ ਨੇ ਵੀ ਇਕੱਤੀ ਹਜ਼ਾਰ ਦੇ ਟਾਇਰ ਚੜਾਏ ਸੀਗੇ ਕਰਤਾਰ ਦੇ, ਤਾਂ ਉਹ ਇਕੱਤੀ ਹਜ਼ਾਰ ਰੁਪਏ ਦੇ ਵਿੱਚ ਜਿਹੜੇ ਜਰਨਲ ਟਰੈਕਟਰ ਆਮ ਜ਼ਿਮੀਂਦਾਰਾਂ ਦੇ, ਉਹਨਾਂ ਦੇ ਇਕੱਤੀ ਹਜ਼ਾਰ 'ਚ ਹੀ ਕੱਟਦੇ ਆ। ਜੇ ਕਿਸੇ ਕਿਸਾਨ ਵੀ ਕਿਰਾਏ ਵਾਲਾ ਬੰਦਾ ਕਮਰਸ਼ੀਅਲ ਦੇ ਵਿੱਚ ਚੱਲਦਾ, ਉਹਦੀ ਇਹ ਕਸਾਈ ਕੱਟ ਕੇ ਟਾਇਰ ਕੱਟਦੇ ਆ।
ਤੇ ਅੱਜ ਜਿਹੜਾ ਤੇ ਕਿਸਾਨਾਂ ਦਾ ਇਕੱਠ ਹੋਇਆ ਸੀਗਾ, ਆਪਣੇ ਕਿੰਨੇ ਕਿਸਾਨ ਪਹੁੰਚੇ ਸੀਗੇ?
ਕਿਸਾਨ ਇੱਥੇ ਬਈ ਆ ਪੱਚੀ ਤੋਂ ਤੀਹ ਤੁਹਾਡੇ ਸਾਹਮਣੇ ਆ, ਤੁਸੀਂ ਇਹ ਦਿਖਾ ਦਿਓ।
ਪਹੁੰਚੇ ਸਾਰੇ ਗੱਲ ਨਾਲ ਸਹਿਮਤ ਹੋ ਗਏ?
ਹਾਂ, ਇਹ ਸਹਿਮਤ ਹੋ ਗਏ ਬਈ। ਉਹ ਆਦੇ ਬਿਨਾਂ ਕਸਾਈ ਤੋਂ ਟਾਇਰ ਕਟਾ ਕੇ ਜੇ ਕਿਸੇ ਅਦਰ ਕੰਪਨੀ ਦੇ ਟਾਇਰ ਚੜਾਉਂਦੇ ਆ ਤਾਂ ਬਈ ਉਹ ਆਪਦੇ ਵਾਧੇ ਪੈਸੇ ਦੇਣਗੇ। ਜੇ ਐਮ ਆਰ ਐਫ ਟਾਇਰ ਲੈਂਦੇ ਆ, ਜੇ ਉਹ ਇਕੱਤੀ ਦੇ ਲਗਾਈ ਨਾ ਚੜਾ ਕੇ, ਤਾਂ ਇਕੱਤੀ ਹਜ਼ਾਰ ਉਹ ਕਟਾਉਣਗੇ ਤੇ ਵਾਧੇ ਪੈਸੇ ਦੇਣਗੇ ਨਾਲ।
ਤੇ ਇਹ ਜਿਹੜਾ ਇਹਨਾਂ ਦਾ ਫੈਸਲਾ, ਇਹ ਇਕੱਲੇ ਕਰਤਾਰ ਕੰਪਨੀ ਦੇ ਟਾਇਰਾਂ ਵਾਸਤੇ ਆ ਜਾਂ ਕੋਈ ਜਿਹੜੇ ਹੋਰ ਵੀ ਕੋਈ ਬਦਲੇ ਗਏ?
ਬਈ ਕੱਲੇ ਕਰਤਾਰ ਟਾਇਰਾਂ ਦਾ ਹੀ ਰੌਲਾ ਸੀ ਬਈ, ਤੇ ਕੱਲੇ ਕਰਤਾਰ ਟਾਇਰਾਂ ਦੇ।
ਕਰਤਾਰ ਟਾਇਰ, ਇੱਕ ਮਿੰਟ, ਇਹੀ ਗੱਲ ਆਉਣ ਵਿੱਚ, ਇੱਕ ਮਿੰਟ ਬਾਈ, ਠੀਕ ਆ। ਇਹ ਬਦਲ ਸਾਹਿਬ, ਜਿਹੜੇ ਕਰਤਾਰ ਦੇ ਟਾਇਰ ਆ, ਇਹ ਕਿਹੜੇ ਮਹੀਨੇ ਤੋਂ ਬਾਅਦ ਦੇ ਤੁਸੀਂ ਕਹਿੰਦੇ?
ਤੁਹਾਡਾ ਸਵਾਲ ਬਹੁਤ ਵਧੀਆ ਤੇ ਗੋਪੀ ਵੀ ਮੇਰਾ ਭਰਾ ਹੈਗਾ, ਭੁੱਲਰ ਸਾਹਿਬ ਜੋ ਫੈਸਲਾ ਕਹੋ ਭੁੱਲਰ ਸਾਹਿਬ ਸਹਿਮਤ ਆ ਸਾਰੇ ਆਪਣੇ?
ਬਈ ਆਪਾਂ ਸਹਿਮਤ ਆ, ਪਰ ਬਈ ਜਿਹੜੇ ਕਿਸਾਨ ਭਰਾ
ਬਾਕੀ ਰਹੀ ਗੱਲ ਅ- ਕੋਈ ਨਹੀਂ, ਬਾਕੀ ਰਹੀ ਗੱਲ ਅ- ਮੈਂ ਕੱਲੇ ਕਰਤਾਰ ਵਾਲੇ ਬਦਲ ਕੇ ਦੇਣੇ ਆ ਜਿਹੜੇ ਆਪਣੇ ਤੁਸੀਂ ਸਕੀਮ ਚ ਲਈ ਸੀ ਮੇਲੇ ਦੇ ਲਈ।
ਜਿਹੜੇ ਮੇਲੇ ਦੇ
ਜਿਹੜੀ ਅਦਰ ਕੰਪਨੀਆਂ ਕੰਪਨੀਆਂ ਦਾ ਤੇ ਉਹਦਾ ਮਸਲਾ ਉਹ ਵੀ ਉਹਦੀ ਕਸਾਈ ਨਾਲ ਹੋਊਗਾ।
ਉਹਦੀ ਕਸਾਈ ਨਾਲ ਹੋਊਗਾ।
ਜਿਹੜਾ ਕੋਈ ਹੋਰ ਕੰਪਨੀ ਆ, ਉਹ ਬ- ਇਹ ਮੇਰੇ ਤੋਂ ਖਰੀਦਦੇ ਆ, ਬਦਲੂੰਗਾ ਉਹ ਵੀ ਮੈਂ, ਪਰ ਉਹ ਉਹਨਾਂ ਦੀ ਕਸਾਈ ਦੀ ਗੱਲ ਹੋਊਗੀ।
ਠੀਕ ਹੈ। ਇਹ ਬਾਈ ਨੇ ਨਾ ਇਹ ਗੱਲ ਕੀਤੀ ਹੈ ਬਾਈ, ਇੱਕ ਮਹੀਨੇ ਦਾ ਟਾਈਮ ਆ, ਦੋ ਅਕਤੂਬਰ ਤੱਕ ਤੁਸੀਂ ਬਦਲ ਸਕਦੇ ਆ ਕਿਸਾਨਾਂ ਤੋਂ ਟਾਇਰ ਜਿਹੜੇ ਇਹਨਾਂ ਤੋਂ ਕਿਸਾਨਾਂ ਤੋਂ ਲਏ ਆ। ਤੇ ਇਹ ਇਕੱਲੇ ਕਰਤਾਰ ਕੰਪਨੀ ਦੀ ਹੈ ਜਿਹੜੀ ਇਹ ਗੱਲ ਹੋਈ ਆ। ਦੂਜਿਆਂ ਦਾ ਜੇ ਕੋਈ ਮਸਲਾ ਹੈਗਾ ਬਾਈ, ਉਹ ਵੱਖਰਾ ਹੋਊਗਾ। ਜਿਹੜਾ ਅੱਜ ਦਾ ਤੇ ਕੱਟ ਸੀਗਾ, ਇਕੱਲੇ ਕਰਤਾਰ ਟਾਇਰਾਂ ਦੀ ਕੰਪਲੇਂਟ ਨੂੰ ਲੈ ਕੇ।
ਇਮੋਰਟਲ ਕਰਤਾਰ, ਇਮੋਰਟਲ ਕਰਤਾਰ।
ਇਮੋਰਟਲ ਕਰਤਾਰ। ਤਾਂ ਬਸ ਠੀਕ ਹੈ ਜੀ, ਸਹਿਮਤ ਬਾਈ।
ਇੱਕ ਮਹੀਨੇ ਦਾ।